ਮਨ ਜੀਤੈ ਜਗ ਜੀਤ ਨੇ ਜਗਤ ਨੂੰ ਜਿੱਤ ਲਿਆ, ਨੇ ਸੰਸਾਰ ਜਿੱਤ ਲਿਆ। ਉਹਨੇ ਸੰਸਾਰ ਦੀ ਮਾਨਵਤਾ ਉੱਪਰ ਜਿੱਤ ਪ੍ਰਾਪਤ ਕਰ ਲਈ। ਮਾਨਵਤਾ ਉੱਪਰ ਜਿੱਤ ਪ੍ਰਾਪਤ ਕਰਨੀ ਕਿਸੇ ਜ਼ੋਰ ਜ਼ਬਰਦਸਤੀ ਨਹੀਂ, ਜ਼ੋਰ ਜ਼ਬਰ ਨਾਲ ਨਹੀਂ, ਜ਼ੁਲਮ ਨਾਲ ਨਹੀਂ, ਬੰਦੂਕ ਦੀ ਨੋਕ ਨਾਲ ਨਹੀਂ। ਮਾਨਵਤਾ ਉੱਪਰ ਜਿੱਤ ਹਾਸਲ ਕਰਨੀ ਪਿਆਰ ਨਾਲ, ਮਾਨਵਤਾ ਉੱਪਰ ਜਿੱਤ ਹਾਸਲ ਕਰਨੀ ਸੱਚੇ ਕਰਮਾਂ ਨਾਲ, ਮਾਨਵਤਾ ਉੱਪਰ ਜਿੱਤ ਹਾਸਲ ਕਰਨੀ ਸੱਚੇ ਕੰਮਾਂ ਨਾਲ। ਤੇ ਖਿਆਲ ਕਰਿਓ, ਜਿਨ੍ਹਾਂ ਦੇ ਹਿਰਦੇ ਅੰਦਰ ਸੱਚ ਹੈ, ਸੱਚੇ ਗੁਣ ਨੇ, ਪਰਉਪਕਾਰ ਦੀ ਭਾਵਨਾ ਤੇ ਦਇਆ ਦੇ ਗੁਣ ਨੇ, ਉਹਨਾਂ ਨੇ ਸੱਚਮੁੱਚ ਦੁਨੀਆ ਨੂੰ ਫਤਿਹ ਕਰ ਲਿਆ। ਅੱਜ ਜਦੋਂ ਆਪਣੇ ਖਾਲਸੇ ਨੂੰ ਤੱਕਦੇ ਹਾਂ ਤੇ ਖਿਆਲ ਕਰਿਓ, ਖਾਲਸੇ ਦੇ ਕਰਮ ਜਿਹੜੇ ਨੇ, ਅੱਜ ਦੁਨੀਆ ਦੇ ਅੰਦਰ ਜਿਹੜਾ ਖਾਲਸਾ ਕਰਮ ਕਰ ਰਿਹਾ, ਉਸ ਖਾਲਸੇ ਨੇ ਕਰਮ ਨੇ ਪ੍ਰਤੱਖ ਰੂਪ ਵਿੱਚ ਪੂਰੀ ਦੁਨੀਆ ਉੱਪਰ ਜਿੱਤ ਪ੍ਰਾਪਤ ਕਰ ਲਈ। ਕਿਉਂਕਿ ਖਾਲਸਾ ਜਦੋਂ ਕਰਮ ਦੀ ਦੁਨੀਆ ਵਿੱਚ ਆਉਂਦਾ, ਫਿਰ ਉਹ ਕਿਸੇ ਪ੍ਰਕਾਰ ਦੀ ਵੀ ਜਾਤ ਪਾਤ, ਕੁਲ, ਨਸਮ ਨਸਲ, ਧਰਮ, ਮਜ਼ਹਬ ਤੇ ਮੁਲਕਾਂ ਦੀਆਂ, ਦੁਨੀਆ ਦੇ ਮੁਲਕਾਂ ਦੀਆਂ ਬਾਉਂਡਰੀਆਂ ਵਿੱਚ ਫਿਰ ਬੱਝਿਆ ਨਹੀਂ ਹੁੰਦਾ। ਫਿਰ ਉਹਦੇ ਕਰਮ ਸਾਰਿਆਂ ਲਈ ਇੱਕੋ ਜਿਹੇ ਨੇ। ਇਸ ਲਈ ਅੱਜ ਜਦੋਂ ਦੇਖਦੇ ਹਾਂ, ਖਾਲਸਾ ਜਦੋਂ ਕਰਮ ਦੀ ਦੁਨੀਆ ਵਿੱਚ ਆਉਂਦਾ ਤੇ ਖਾਲਸੇ ਨੇ ਸਾਰੀ ਮਾਨਵਤਾ ਨੂੰ ਆਪਣੇ ਗਲ ਨਾਲ ਲਾਇਆ। ਅੱਜ ਅਮਰੀਕਾ ਦੇ ਅੰਦਰ ਜਿਹੜੀ ਜਿਸ ਅੱਗ ਨੇ ਤਬਾਹੀ ਮਚਾਈ ਤੇ ਲੱਖਾਂ ਲੋਕ ਬੇਘਰ ਹੋਏ, ਤੇ ਖਿਆਲ ਕਰਿਓ ਉੱਥੇ ਵੀ ਖਾਲਸੇ ਨੇ ਉਹਨਾਂ ਨੂੰ ਆਪਣੀ ਸ਼ਰਨ ਵਿੱਚ ਲਿਆ। ਉਹ ਵੀ ਵੇਖਦੇ ਨੇ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਕਿਤੇ ਨਿਸ਼ਾਨ ਸਾਹਿਬ ਝੁੱਲ ਰਿਹਾ ਤੇ ਧਰਵਾਸ ਮਿਲ ਜਾਂਦੀ ਹੈ ਕਿ ਉੱਥੇ ਸਾਨੂੰ ਸਭ ਕੁਝ ਜੀਵਨ ਦੀ ਹਰ ਇੱਕ ਸਹੂਲਤ ਮੁਹੱਈਆ ਹੋ ਜਾਏਗੀ। ਧਰਵਾਸ ਮਿਲ ਜਾਂਦੀ ਹੈ ਉਹਨਾਂ ਨੂੰ। ਇਹ ਹੈ ਸੱਚ ਦਾ ਕਰਮ, ਤੇ ਇਹਨਾਂ ਸੱਚ ਦੇ ਕਰਮ ਨੇ ਦੁਨੀਆ ਨੂੰ ਜਿੱਤਿਆ, ਸੰਸਾਰ ਨੂੰ ਜਿੱਤਿਆ। ਤੇ ਗੁਰੂ ਬਖਸ਼ਿਸ਼ ਪਿਆ ਕਰਦਾ, ਕਹਿਣ ਲੱਗੇ ਜਿਸ ਨੂੰ ਸੱਚ ਦੀ ਸੰਗਤ ਪ੍ਰਾਪਤ ਹੋ ਗਈ, ਉਸਨੇ ਸੱਚ ਦੀ ਸੰਗਤ ਵਿੱਚੋਂ ਸੱਚ ਦੇ ਗੁਣ ਗ੍ਰਹਿਣ ਕਰ ਲਏ। ਉਹ ਗੁਣ ਸੱਤ, ਸੰਤੋਖ, ਦਇਆ, ਧਰਮ, ਪਰਉਪਕਾਰ, ਉੱਚਾ ਸੁੱਚਾ ਜੀਵਨ ਦਾ ਕਰੈਕਟਰ, ਉਸ ਗੁਣਾਂ ਰਾਹੀਂ ਜਿਹੜੇ ਫਿਰ ਕਰਮ ਪਿਆ ਕੀਤੇ, ਉਹਨਾਂ ਕਰਮਾਂ ਰਾਹੀਂ ਉਸਨੇ ਦੁਨੀਆ ਜਿੱਤ ਲਈ। ਉਸ ਕਰਮਾਂ ਰਾਹੀਂ ਉਸਨੇ ਸਾਰੇ ਸੰਸਾਰ ਦੇ ਉੱਪਰ ਆਪਣਾ ਰਾਜ ਸਥਾਪਿਤ ਕਰ ਲਿਆ। ਅੱਜ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਤੇ ਖਾਲਸੇ ਦਾ ਨਿਸ਼ਾਨ ਦੁਨੀਆ ਦੇ ਵੱਡੇ ਵੱਡੇ ਮੁਲਕਾਂ ਦੇ ਨਿਸ਼ਾਨ ਸਾਹਿਬ ਨਾਲ ਝੁਲਦਾ ਹੈ। ਭਲਾ ਕਿਉਂ?
ਕਿਉਂ ਐਸਾ ਵਾਪਰਦਾ? ਕਿਉਂਕਿ ਖਾਲਸੇ ਦੇ ਕਰਮ ਨੇ ਦੁਨੀਆ ਨੂੰ ਦਰਸਾ ਦਿੱਤਾ ਹੈ, ਸੰਸਾਰ ਨੂੰ ਦਰਸਾ ਦਿੱਤਾ ਹੈ ਕਿ ਸੰਸਾਰ ਦੇ ਇਸ ਪਲੇਟਫਾਰਮ ਦੇ ਉੱਪਰ ਜੇ ਕਿਤੇ ਕੋਈ ਸੱਚ ਦੀ ਗੱਲ, ਸੱਚ ਦੀ ਵਿਚਾਰ ਦੀ ਗੱਲ, ਮਾਨਵਤਾ ਨੂੰ ਇਕਸਾਰ ਤੇ ਸਮੁੱਚੀ ਮਾਨਵਤਾ ਨੂੰ ਇੱਕ ਨਜ਼ਰੀਏ ਨਾਲ ਵੇਖਣ ਦੀ ਗੱਲ ਕਰਦਾ ਹੈ, ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਸਿੱਖਿਆ ਲੈ ਕਰਕੇ ਖਾਲਸਾ ਪੂਰੇ ਸੰਸਾਰ ਨੂੰ ਆਪਣਾ ਪਰਿਵਾਰ ਪਿਆ ਸਮਝਦਾ ਹੈ। ਇਸ ਲਈ ਅਸੀਂ ਸ਼ਬਦ ਰੋਜ਼ਾਨਾ ਪੜ੍ਹਦੇ ਹਾਂ, ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਨ ਆਈ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਨ ਆਈ।